ਮਾਨ ਤੇ ਸਤਿਕਾਰਯੋਗ ਬੀਬੀਓ, ਵੀਰੋ ਤੇ ਬਜ਼ੁਰਗੋ, ਮਹਾਰਾਜ ਜੀ ਦੀ ਬਾਣੀ ਦਾ ਫਰਮਾਨ ਆ, ਕਾਇਆ ਤਨ ਮਾਟੀ ਲਹਿਣਾ ਦੇਣਾ, ਚੁੱਕੇ ਅੱਜ ਕੇ ਕੱਲ੍ਹ, ਥਿਰ ਰਹਿਣ ਕੋਇ ਨਾ ਪਾਈਆ। ਔਰ ਗੁਰਬਾਣੀ ਚ ਆਉਂਦਾ ਆ, ਮਰਨ ਲਖਾਏ ਮੰਡਪ ਮੇ ਆਏ। ਜਿਸ ਵੇਲੇ ਪਰਮਾਤਮਾ ਬਖਸ਼ਿਸ਼ ਕਰਦਾ ਹੈ, 84 ਦਾ ਗੇੜਾ ਤਾਂ ਚੱਲ ਹੀ ਰਿਹਾ ਹੈ। ਔਰ ਮਾਨਸ ਜਨਮ ਸਭ ਤੋਂ ਆਖਰੀ ਹੁੰਦਾ ਜੋ ਭੇਜਦਾ ਹੈ, ਤੇ ਪਹਿਲੇ ਲੇਖ ਲਿਖਿਆ ਹੁੰਦਾ ਤੇ ਸਵਾਸ ਕਿੰਨੇ ਨੇ, ਗਰਾਸ ਕਿੰਨਾ ਹੈ, ਔਰ ਇਹਦਾ ਅੰਤ ਕਦੋਂ ਹੋਣਾ ਆ। ਹਰ ਵਿਅਕਤੀ ਜਿਹੜਾ ਉਪਜਿਆ ਹੈ, ਉਹਨੇ ਵਿਨਸ ਜਾਣਾ ਹੈ, ਬੁਦਬੁਦੇ ਦੀ ਤਰ੍ਹਾਂ ਸਾਡਾ ਜੀਵਨ ਆ, ਇੱਕ ਸੁਪਨੇ ਦੀ ਨਿਆਈਂ ਜੀਵਨ ਆ। ਇਹ ਕੀ ਕਰਨ ਲੱਗੇ ਨੇ?
ਪ੍ਰਸ਼ਾਦ।
ਸੋ ਜਿਸ ਪਰਿਵਾਰ ਦੇ ਨਾਲ ਅੱਜ ਸਾਡਾ ਅਜ਼ੀਜ਼ ਸਰੀਰ ਛੱਡ ਕੇ ਗਿਆ ਹੈ, ਇਹ ਪਰਿਵਾਰ ਚਾਰ ਪੀੜ੍ਹੀਆਂ ਤੋਂ ਲੈ ਕੇ ਨਿਹਕਲੰਕ ਨਰਾਇਣ ਨਰ ਦੇ ਚਰਨਾਂ ਵਿੱਚ ਵਿਚਰ ਰਹੇ ਨੇ। ਮਾਸਟਰ ਜੀ ਰਣੀਆਂ ਰਾਮ ਤੋਂ ਲੈ ਕੇ ਵੀਰ ਸੇਵਾ ਸਿੰਘ ਜੀ, ਵੀਰ ਪਿਆਰੇ ਲਾਲ ਜੀ, ਭਾਗ ਸਿੰਘ ਹੋਰੀ, ਬਾਕੀ ਇਹਨਾਂ ਦਾ ਸਾਰਾ ਪਰਿਵਾਰ ਬਹੁਤ ਰਹਿਮਤਾਂ ਨੇ ਸੱਚੇ ਪਾਤਸ਼ਾਹ ਦੇ ਹੋਏ। ਬੜੇ ਸੇਵਾਦਾਰ ਪਰਿਵਾਰ ਆ ਤੇ ਬਹੁਤ ਸੇਵਾ ਕਰਦੇ ਰਹੇ, ਘਾਲਾਂ ਘਾਲਦੇ ਰਹੇ ਨੇ। ਸੋ ਮੈਂ ਬੇਨਤੀ ਕਰਾਂ, ਇਹ ਜੋ ਅੰਤਿਮ ਸੰਸਕਾਰ ਹੋਇਆ, ਤੁਸੀਂ ਵੇਖ ਰਹੇ ਸੀ, ਇਹ ਬਸਤਰ ਜਿਹੜੇ ਨੇ ਪੀਲੇ ਪਹਿਨਾਏ ਗਏ ਨੇ, ਲਾਲ ਕਫਨ ਦਿੱਤਾ ਗਿਆ, ਚਿੱਟੇ ਰੰਗ ਦੀਆਂ ਤਿੰਨ ਗੱਠਾਂ ਦਿੱਤੀਆਂ ਗਈਆਂ ਨੇ ਔਰ ਮਸਤਕ ਤੇ ਸੁਨਹਿਰੀ ਬਿੰਦੀ ਹੈ। ਸ਼ਾਰਟ ਸ਼ਾਰਟ ਮੈਂ ਗੱਲ ਕਰਨਾ ਚਾਹਾਂਗਾ। ਪੀਲੇ ਬਸਤਰਾਂ ਦਾ ਸੰਬੰਧ ਵੀ ਸਾਹਿਬ ਦਸਵੇਂ ਪਾਤਸ਼ਾਹ ਦੇ ਨਾਲ ਆ ਔਰ ਲਾਲ ਕਫਨ ਦਾ ਵੀ। ਇੱਕ ਵਾਰ ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਨਾਲ ਬਚਨ ਕਰਦਿਆਂ ਇਹ ਬਚਨ ਕਰ ਦਿੱਤਾ ਕਿ ਜਿਸ ਵੇਲੇ ਸਮਾਂ ਆਏਗਾ, ਮੈਂ ਤੇ ਅਕਾਲ ਪੁਰਖ ਇਕੱਠੇ ਹੋ ਕੇ ਸੰਭਲ ਦੇ ਵਿੱਚ ਆਵਾਂਗੇ, ਉਸ ਵੇਲੇ ਇੱਕ ਮਰਿਆਦਾ ਕਾਇਮ ਕੀਤੀ ਜਾਏਗੀ। ਜਿਹੜੇ ਉਹ ਗੁਰਮੁਖ ਗੁਰਸਿੱਖ ਹੀਰੇ ਇਕੱਠੇ ਕੀਤੇ ਜਾਣਗੇ, ਉਹਨਾਂ ਦੇ ਅੰਤਿਮ ਸੰਸਕਾਰ ਤੇ ਲਾਲ ਕਫਨ ਪਾਇਆ ਜਾਏਗਾ, ਜਿਹਦੇ ਤੇ ਪਾਇਆ ਜਾਵੇਗਾ, ਉਹ ਸੱਚਖੰਡ ਜਾਵੇਗਾ। ਝੱਟ ਉਸੇ ਵੇਲੇ, ਕਿਉਂਕਿ ਸੱਤ ਧਾਰਾਂ ਜੋਤ ਦੀਆਂ ਨੇ, ਲਾਲ ਰੰਗ ਨੇ, ਪੁਕਾਰ ਕਰਤੀ ਕਿ ਐ ਮੇਰੇ ਗੋਬਿੰਦ ਮਾਹੀ, ਆਹ ਕੀ ਕਰਨ ਲੱਗਾ ਹੈਂ? ਜੇ ਕਿਸੇ ਵਿਕਾਰੀ, ਵਿਭਚਾਰੀ, ਭ੍ਰਿਸ਼ਟਾਚਾਰੀ ਦੇ ਲਾਲ ਇਹ ਮੇਰਾ ਰੰਗ ਜਿਹੜਾ ਹੈ ਉੱਤੇ ਪਾ ਦੇਵੇਂਗਾ ਤਾਂ ਉਹ ਸੱਚਖੰਡ ਜਾਵੇਗਾ, ਐਸਾ ਨਾ ਕਰੀਂ।
ਉੱਥੇ ਪੰਕਤੀ ਇੱਕ ਹੈ, ਜਿਹੜਾ ਤੇਰਾ ਸੱਚਾ ਸੁੱਚਾ ਪੂਰਾ ਹੋਵੇ ਗੁਰਸਿੱਖ, ਮੈਨੂੰ ਉਸ ਤੇ ਦੇਣਾ ਪਾਈਆ। ਉਹਨੇ ਕਿਹਾ ਕਿ ਜਿਹੜਾ ਤੇਰਾ ਸੁੱਚਾ, ਸੱਚਾ, ਸੱਚਾ ਹਿਰਦਿਓਂ ਸਾਫ਼, ਸੁੱਚਾ ਪਵਿੱਤਰ ਤੇ ਪਾਕ ਪੂਰਾ। ਔਰ ਮਹਾਰਾਜ ਨੇ ਪੂਰੇ ਬਾਰੇ ਇੱਕ ਪੂਰਾ ਗੁਰਸਿੱਖ ਕੀ ਹੁੰਦਾ? ਪੂਰਾ ਗੁਰਸਿੱਖ ਕੌਣ ਆ? ਜਿਸ ਦੇ ਅੰਦਰ ਆਤਮ ਜੋਤ, ਗੁਰਸਿੱਖ ਪੂਰਾ ਜਾਣੀਏ ਜਿਸ ਆਤਮ ਜੋਤ ਉਜਿਆਰ। ਜਿਸ ਦੀ ਆਤਮਾ ਦੇ ਅੰਦਰ ਜੋਤ ਦਾ ਪ੍ਰਕਾਸ਼ ਹੈ, ਉਹ ਪੂਰਾ ਗੁਰਸਿੱਖ ਹੈ, ਬਾਕੀ ਕੋਈ ਗੁਰਸਿੱਖ ਨਹੀਂ ਹੈ। ਸੋ ਪਿਆਰਿਓ, ਇਸ ਪਰਿਵਾਰ ਦਾ ਲੈਣਾ ਦੇਣਾ ਸਤਿਗੁਰੂ ਨਾਲ ਚੱਲ ਰਿਹਾ। ਇਹ ਸਰੀਰ ਛੱਡ ਗਏ ਨੇ। ਇਸ ਤੋਂ ਬਾਅਦ ਪਾਤਸ਼ਾਹ ਦਾ ਹੁਕਮ ਜੋ ਹੈ ਕਿ ਇਸ ਅੰਤਮ ਸੰਸਕਾਰ ਤੋਂ ਬਾਅਦ ਕੋਈ ਮਰਿਆਦਾ ਨਹੀਂ ਹੈ, ਕਿਉਂਕਿ ਇੱਥੇ ਪ੍ਰਸ਼ਾਦ ਜਿਹੜਾ ਵਰਤਿਆ ਜਾਣਾ ਹੈ, ਇੱਥੇ ਸ਼ਮਸ਼ਾਨ ਘਾਟ ਦੇ ਉੱਤੇ ਹੀ, ਜਿਸ ਸ਼ਮਸ਼ਾਨ ਘਾਟ ਤੋਂ ਦੁਨੀਆ ਭੈ ਖਾਂਦੀ ਹੈ, ਇੱਥੇ ਪਤਾ ਨਹੀਂ ਕੀ ਕੀ ਹੈ, ਉਸੇ ਸ਼ਮਸ਼ਾਨ ਘਾਟ ਦੇ ਪ੍ਰਸ਼ਾਦ ਵਰਤਣਾ ਸਤਿਗੁਰਾਂ ਦਾ ਹੁਕਮ ਹੈ। ਸਾਡੇ ਗੁਰਮੁਖਾਂ ਨੇ ਬਹੁਤ ਬੇਨਤੀਆਂ ਕੀਤੀਆਂ ਕਿ ਪਾਤਸ਼ਾਹ ਘਰ ਆ ਕੇ ਵਰਤਾ ਦਈਏ, ਕਹਿੰਦੇ ਨਹੀਂ, ਤੁਹਾਨੂੰ ਭੈ ਆਉਂਦਾ ਆ। ਕਹਿੰਦੇ ਨਹੀਂ, ਅਸੀਂ ਹੋਰ ਕੋਈ ਪ੍ਰਸ਼ਾਦ ਵੰਡ ਦਿਆਂਗੇ, ਜ਼ਰੂਰ ਦੇਗ ਦਾ ਪ੍ਰਸ਼ਾਦ ਹੈ। ਪਾਤਸ਼ਾਹ ਕਹਿੰਦੇ ਇਹ ਸਾਡੀ ਮਰਿਆਦਾ ਹੈ, ਆਪ ਨੂੰ ਤੁਹਾਨੂੰ ਕਰਨੀ ਪਏਗੀ। ਸੋ ਇਹ ਮਰਿਆਦਾ ਹੈ, ਅਸੀਂ ਖੁਸ਼ੀ ਦਾ ਪ੍ਰਸ਼ਾਦ ਵੰਡਦੇ ਹਾਂ। ਘਰ ਬੱਚੇ ਦਾ ਜਨਮ ਹੁੰਦਾ, ਹੋਰ ਸੰਸਾਰ 'ਚ ਕਈ ਖੁਸ਼ੀ ਹੁੰਦੀਆਂ, ਪ੍ਰਸ਼ਾਦ ਵੰਡਦੇ ਹਾਂ। ਲੇਕਿਨ ਇਹ ਪ੍ਰਸ਼ਾਦ ਕਿਉਂ ਵੰਡਿਆ ਜਾ ਰਿਹਾ ਆ? ਜਿਸ ਤਰ੍ਹਾਂ ਕਬੀਰ ਨੇ ਕਿਹਾ, ਕਬੀਰਾ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਆਤਮਾ ਦਾ ਪਰਮਾਤਮਾ ਵਿੱਚ ਵਿਸਮਾਦ ਹੋ ਜਾਣਾ, ਸੁਹਾਗੀ ਹੋ ਜਾਣਾ, ਉਹਦੇ ਵਿੱਚ ਲੀਨ ਹੋ ਜਾਣਾ ਆਪਣੇ ਘਰ ਵਾਪਸ ਜਾਣ ਵਾਸਤੇ, ਇਹ ਖੁਸ਼ੀ ਦਾ ਪ੍ਰਸ਼ਾਦ ਹੈ। ਪਿਆਰਿਓ, ਜਿਹੜੇ ਨਹੀਂ ਲੈਂਦੇ, ਇਹ ਉਹਨਾਂ ਦੀ ਖੁਸ਼ੀ ਹੈ, ਇਹ ਅਸਰ ਜ਼ਰੂਰ ਕਰੇਗਾ, ਕਿਉਂਕਿ ਪ੍ਰਸ਼ਾਦ ਅਸੀਂ ਘਰ ਬਣਾਉਂਦੇ ਹਾਂ, ਅਸੀਂ ਉਹਨੂੰ ਕੜਾਹ ਕਹਿੰਦੇ ਨਹੀਂ, ਪ੍ਰਸ਼ਾਦ ਕਿਉਂ ਨਹੀਂ ਕਹਿੰਦੇ? ਪਰ ਜਿਸ ਵੇਲੇ ਸਤਿਗੁਰੂ ਦਇਆ ਦ੍ਰਿਸ਼ਟੀ ਪਾਉਂਦੇ ਨੇ, ਉਹ ਅੰਮ੍ਰਿਤ ਬਣ ਜਾਂਦਾ ਹੈ। ਇਸ ਵਾਸਤੇ ਉਹ ਪ੍ਰਸਾਦ ਤੋਂ ਪ੍ਰਸ਼ਾਦ ਬਣਦਾ ਆ। ਤੋ ਇਹਨਾਂ ਸ਼ਬਦਾਂ ਨਾਲ ਮੈਂ ਫਿਰ ਬੇਨਤੀ ਕਰਾਂਗਾ ਕਿ ਅੱਜ ਤੋਂ ਬਾਅਦ ਕੋਈ ਮਰਿਆਦਾ ਨਹੀਂ ਹੈ, ਕੋਈ ਇਸ ਘਰ ਵਿੱਚ ਅਫਸੋਸ ਕਰਨ ਨਾ ਆਵੇ। ਨੰਬਰ 2 ਕਿ ਲੰਗਰ ਤਿਆਰ ਕੀਤਾ ਗਿਆ ਹੈ, ਖਾਸ ਮਰਿਆਦਾ ਨਾਲ ਕੀਤਾ ਗਿਆ ਹੈ। ਤੋ ਕੋਈ ਵੀ ਜਿਹੜੇ ਮੇਰੇ ਵੀਰ ਭੈਣ ਆਏ ਨੇ, ਪ੍ਰਸ਼ਾਦ ਛਕੇ ਤੋਂ ਬਗੈਰ, ਲੰਗਰ ਛਕੇ ਤੋਂ ਬਗੈਰ ਕੋਈ ਨਹੀਂ ਜਾਏਗਾ। ਇਹਨਾਂ ਸ਼ਬਦਾਂ ਨਾਲ ਮੈਂ ਪਰਿਵਾਰ ਵੱਲੋਂ, ਸਾਰੀ ਹਰ ਸੰਗਤ ਵੱਲੋਂ, ਆਪਣੇ ਆਪ ਵੱਲੋਂ ਸਾਰਿਆਂ ਵੀਰਾਂ ਭੈਣਾਂ ਆਇਆਂ ਦਾ ਲੱਖ ਲੱਖ ਧੰਨਵਾਦ ਕਰਦਾ। ਸੋ
ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ।